ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਹਾਜ਼ਰ ਹੋਏ ਤੁਹਾਡੇ ਸਾਹਮਣੇ ਇੱਕ ਨਵੀਂ ਵੀਡੀਓ ਲੈ ਕੇ। ਅੱਜ ਦੀ ਵੀਡੀਓ ਦੇ ਵਿੱਚ ਸੰਗਤ ਜੀ ਆਪਾਂ ਦਰਸ਼ਨ ਕਰਾਂਗੇ ਧੰਨ ਧੰਨ ਭਾਈ ਜੇਠਾ ਜੀ ਸ਼ਹੀਦ ਪਿੰਡ sidhwan, ਉਹਨਾਂ ਦੇ ਗੁਰਦੁਆਰਾ ਸਾਹਿਬ ਦੇ। ਇਸ ਸਥਾਨ ਉੱਪਰ ਸੰਗਤ ਜੀ ਤਿੰਨ ਗੁਰਦੁਆਰਾ ਸਾਹਿਬ ਮੌਜੂਦ ਨੇ। ਭਾਈ ਜੇਠਾ ਜੀ ਦਾ ਜਨਮ ਸਥਾਨ, ਉਹਨਾਂ ਦਾ ਪੁਰਾਤਨ ਘਰ ਜੋ ਕਿ ਪਿੰਡ sidhwan ਦੇ ਵਿੱਚ ਮੌਜੂਦ ਹੈ, ਉਸ ਦੇ ਵੀ ਆਪਾਂ ਦਰਸ਼ਨ ਕਰਾਂਗੇ, ਤੇ ਭਾਈ ਜੇਠਾ ਜੀ ਦਾ ਤਪ ਅਸਥਾਨ ਜੋ ਕਿ ਪਿੰਡ ਦੇ ਬਿਲਕੁਲ ਹੀ ਬਾਹਰ-ਬਾਹਰ ਮੌਜੂਦ ਆ। ਤੇ ਸੰਗਤ ਜੀ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤਾਂ ਜੋ ਤੁਸੀਂ ਵੀ ਭਾਈ ਜੇਠਾ ਜੀ ਬਾਰੇ ਸਾਰਾ ਇਤਿਹਾਸ ਜਾਣ ਸਕੋ ਅਤੇ ਆਪਣੇ ਬੱਚਿਆਂ ਨਾਲ ਜਾਣਕਾਰੀ ਸਾਂਝੀ ਕਰ ਸਕੋ। ਤੇ ਆਓ ਸੰਗਤ ਜੀ, ਬਿਨਾਂ ਕਿਸੇ ਦੇਰੀ ਦੇ ਆਪਾਂ ਕਰਦੇ ਹਾਂ ਇਤਿਹਾਸ ਤੁਹਾਡੇ ਨਾਲ ਸਾਂਝਾ ਤੇ ਗੁਰਦੁਆਰਾ ਸਾਹਿਬ ਦੇ ਕਰਦੇ ਹਾਂ ਦਰਸ਼ਨ। ਸਭ ਤੋਂ ਪਹਿਲਾਂ ਆਪਾਂ ਦਰਸ਼ਨ ਕਰਾਂਗੇ ਜਨਮ ਅਸਥਾਨ ਭਾਈ ਜੇਠਾ ਜੀ। ਤੇ ਸੰਗਤ ਜੀ, ਆਓ ਭਾਈ ਜੇਠਾ ਜੀ ਦਾ ਇਤਿਹਾਸ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਸੰਗਤ ਜੀ, ਸ਼ਹੀਦ ਭਾਈ ਜੇਠਾ ਜੀ ਦਾ ਜਨਮ ਪੰਦਰਾਂ ਸੌ ਚੁਰੰਜਾ ਈਸਵੀ ਨੂੰ ਪਿੰਡ sidhwan ਵਿੱਚ ਹੋਇਆ, ਜੋ ਅੱਜ ਕੱਲ੍ਹ ਖਾਲੜਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਵਿੱਚ ਸਥਿਤ ਹੈ। ਆਪ ਜੀ ਦੇ ਪਿਤਾ ਜੀ ਦਾ ਨਾਂ ਭਾਈ ਸਾਂਢ ਜੀ ਅਤੇ ਮਾਤਾ ਜੀ ਦਾ ਨਾਂ ਬੀਬੀ ਕਰਮੀ ਸੀ। ਸੰਗਤ ਜੀ, ਭਾਈ ਜੇਠਾ ਜੀ ਨੂੰ ਦੋ ਪਾਤਸ਼ਾਹੀਆਂ ਸ੍ਰੀ ਗੁਰੂ ਰਾਮਦਾਸ ਜੀ ਅਤੇ ਸ੍ਰੀ ਗੁਰੂ ਅਰਜਨ ਦੇਵ ਜੀ ਨਾਲ ਸੇਵਾ ਕਰਨ ਦਾ ਅਤੇ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨਾਲ ਮੁੱਖ ਜਰਨੈਲ ਬਣ ਕੇ ਜ਼ੁਲਮ ਦਾ ਖਾਤਮਾ ਕਰਨ ਦਾ ਮਾਣ ਪ੍ਰਾਪਤ ਹੋਇਆ। ਪੰਦਰਾਂ ਸੌ ਸਤੱਤਰ ਈਸਵੀ ਨੂੰ ਅੰਮ੍ਰਿਤਸਰ ਸਾਹਿਬ ਜੀ ਦੇ ਪਾਵਨ ਸਰੋਵਰ ਦੀ ਸੇਵਾ, ਪੰਦਰਾਂ ਸੌ ਅਠਾਸੀ ਈਸਵੀ ਨੂੰ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਸੇਵਾ ਤੋਂ ਲੈ ਕੇ ਸੋਲਾਂ ਸੌ ਛੇ ਈਸਵੀ ਤੱਕ ਸ੍ਰੀ ਅੰਮ੍ਰਿਤਸਰ ਵਿੱਚ ਰਹਿ ਕੇ ਉਨੱਤੀ ਸਾਲ ਭਾਈ ਜੇਠਾ ਜੀ ਨੇ ਸੇਵਾ ਕੀਤੀ। ਸੋਲਾਂ ਸੌ ਛੇ ਈਸਵੀ ਨੂੰ ਜਦੋਂ ਸ੍ਰੀ ਗੁਰੂ ਅਰਜਨ ਦੇਵ ਜੀ ਸ਼ਹੀਦੀ ਦੇਣ ਵਾਸਤੇ ਲਾਹੌਰ ਗਏ ਸਨ, ਉਸ ਸਮੇਂ ਪੰਜਾਂ ਸਿੱਖਾਂ ਵਿੱਚ ਭਾਈ ਜੇਠਾ ਜੀ ਨਾਲ ਗਏ ਸਨ। ਉਸ ਸਮੇਂ ਦੇ ਜਬਰ ਹਾਕਮਾਂ ਨੇ ਸ੍ਰੀ ਗੁਰੂ ਅਰਜਨ ਦੇਵ ਜੀ ਤੇ ਜੋ ਜ਼ੁਲਮ ਢਾਹੇ, ਉਸ ਦਾ ਸਾਰਾ ਵਾਰਤਾਲਾਪ ਭਾਈ ਜੇਠਾ ਜੀ ਤੇ ਹੋਰ ਸਿੱਖਾਂ ਨੇ ਛੇਵੇਂ ਪਾਤਸ਼ਾਹ ਜੀ ਜੀ ਨੂੰ ਅੰਮ੍ਰਿਤਸਰ ਆ ਕੇ ਦੱਸਿਆ। ਇਸ ਤੋਂ ਬਾਅਦ ਛੇਵੇਂ ਪਾਤਸ਼ਾਹ ਜੀ ਨੇ ਜ਼ਬਰ ਤੇ ਜ਼ੁਲਮ ਦਾ ਖਾਤਮਾ ਕਰਨ ਲਈ ਛੱਬੀ ਹਾੜ ਸੋਲਾਂ ਸੌ ਛੇ ਈਸਵੀ ਨੂੰ ਫੌਜ ਦਾ ਗਠਨ ਕੀਤਾ, ਜਿਸ ਵਿੱਚ ਚਾਰ ਸੈਨਾਪਤੀ ਥਾਪੇ ਗਏ। ਇਹਨਾਂ ਵਿੱਚੋਂ ਸੰਗਤ ਜੀ ਇੱਕ ਸੈਨਾਪਤੀ ਭਾਈ ਜੇਠਾ ਜੀ ਸਨ।
ਫੌਜ ਦੇ ਗਠਨ ਤੋਂ ਬਾਅਦ ਜਹਾਂਗੀਰ ਬਾਦਸ਼ਾਹ ਨੇ ਛੇਵੇਂ ਪਾਤਸ਼ਾਹ ਜੀ ਨੂੰ ਦਿੱਲੀ ਸੱਦਿਆ। ਉਸ ਸਮੇਂ ਵੀ ਭਾਈ ਜੇਠਾ ਜੀ ਸਿੱਖਾਂ ਨਾਲ ਗਏ ਸਨ। ਜਹਾਂਗੀਰ ਬਾਦਸ਼ਾਹ ਨੇ ਕੁਝ ਅਹਿਲਕਾਰਾਂ ਦੇ ਕਹਿਣ ਤੇ ਛੇਵੇਂ ਪਾਤਸ਼ਾਹ ਜੀ ਨੂੰ ਗਵਾਲੀਅਰ ਦੇ ਕਿਲ੍ਹੇ ਵਿੱਚ ਚਾਲੀ ਦਿਨ ਤਪ ਕਰਨ ਵਾਸਤੇ ਬੇਨਤੀ ਕੀਤੀ। ਜਹਾਂਗੀਰ ਦੇ ਅਹਿਲਕਾਰਾਂ ਦੀਆਂ ਗਲਤ ਨੀਤੀਆਂ ਦਾ ਪਤਾ ਲੱਗਣ ਕਾਰਨ ਗੁਰੂ ਜੀ ਨੇ ਸਰਕਾਰੀ ਭੋਜਨ ਛਕਣ ਤੋਂ ਨਾਂਹ ਕਰ ਦਿੱਤੀ, ਜਿਸ ਕਰਕੇ ਭਾਈ ਜੇਠਾ ਜੀ ਤੇ ਹੋਰ ਸਿੱਖਾਂ ਨੇ ਕਿਰਤ ਕਰਕੇ ਲੰਗਰ ਤਿਆਰ ਕਰਨਾ ਸ਼ੁਰੂ ਕਰ ਦਿੱਤਾ। ਛੇਵੇਂ ਪਾਤਸ਼ਾਹ ਜੀ ਦੇ ਗਵਾਲੀਅਰ ਜਾਣ ਤੋਂ ਕੁਝ ਦਿਨ ਬਾਅਦ ਮਾਤਾ ਗੰਗਾ ਜੀ ਨੇ ਬਾਬਾ ਬੁੱਢਾ ਜੀ ਨੂੰ ਗਵਾਲੀਅਰ ਪਤਾ ਕਰਨ ਲਈ ਭੇਜਿਆ। ਉੱਥੇ ਪਹੁੰਚ ਕੇ ਬਾਬਾ ਬੁੱਢਾ ਜੀ ਨੇ ਸਿੱਖਾਂ ਨੂੰ ਕਿਰਤ ਕਰਦੇ ਦੇਖਿਆ ਤੇ ਕਾਰਨ ਪੁੱਛਿਆ। ਸਿੱਖਾਂ ਨੇ ਸਾਰੀ ਵਾਰਤਾ ਬਾਬਾ ਬੁੱਢਾ ਜੀ ਨੂੰ ਦੱਸੀ। ਬਾਬਾ ਬੁੱਢਾ ਜੀ ਨੇ ਭਾਈ ਜੇਠਾ ਜੀ ਨੂੰ ਕਿਹਾ ਕਿ ਸਾਨੂੰ ਕੁਝ ਕਰਨਾ ਚਾਹੀਦਾ ਹੈ। ਇਸ ਤੋਂ ਬਾਅਦ ਭਾਈ ਪ੍ਰਾਣਾ ਜੀ ਤੇ ਭਾਈ ਜੇਠਾ ਜੀ ਨੇ ਸੰਗਤ ਜੀ ਜਹਾਂਗੀਰ ਨੂੰ ਸ਼ੇਰ ਦਾ ਰੂਪ ਧਾਰ ਕੇ ਡਰਾਉਣਾ ਕੀਤਾ। ਇਸ ਤੋਂ ਬਾਅਦ ਜਹਾਂਗੀਰ ਬਾਦਸ਼ਾਹ ਨੇ ਡਰ ਕੇ ਸਤਿਗੁਰੂ ਜੀ ਨੂੰ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਰਿਹਾ ਕੀਤਾ। ਗੁਰੂ ਸਾਹਿਬ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਸਿੱਖਾਂ ਅਤੇ ਬਵੰਜਾ ਰਾਜਿਆਂ ਸਮੇਤ ਦਿੱਲੀ ਪਹੁੰਚੇ। ਉੱਥੇ ਪਹੁੰਚ ਕੇ ਛੇਵੇਂ ਪਾਤਸ਼ਾਹ ਜੀ ਦੀ ਮੁਲਾਕਾਤ ਜਹਾਂਗੀਰ ਨਾਲ ਹੋਈ। ਜਹਾਂਗੀਰ ਨੇ ਸਤਿਗੁਰੂ ਜੀ ਦੇ ਹੱਥਾਂ ਵਿੱਚ ਕਪੂਰਾਂ ਦੇ ਮੋਤੀਆਂ ਦਾ ਸਿਮਰਨਾ ਵੇਖ ਕੇ ਇੱਕ ਮਣਕੇ ਦੀ ਮੰਗ ਕੀਤੀ ਤੇ ਸੰਗਤ ਜੀ, ਗੁਰੂ ਸਾਹਿਬ ਜੀ ਨੇ ਕਿਹਾ ਕਿ ਸਾਡੇ ਪੰਜਵੇਂ ਪਾਤਸ਼ਾਹ ਜੀ ਦੀ ਇੱਕ ਸੌ ਅੱਠ ਮਣਕੇ ਦੀ ਮਾਲਾ ਚੰਦੂ ਦੀਵਾਨ ਦੇ ਘਰ ਹੈ, ਉਸ ਤੋਂ ਮੰਗਵਾ ਲਓ। ਚੰਦੂ ਨੂੰ ਪੁੱਛਣ ਤੇ ਚੰਦੂ ਮੁੱਕਰ ਗਿਆ। ਛੇਵੇਂ ਪਾਤਸ਼ਾਹ ਜੀ ਨੇ ਭਾਈ ਜੇਠਾ ਜੀ ਅਤੇ ਭਾਈ ਬਿਧੀ ਚੰਦ ਜੀ ਨੂੰ ਚੰਦੂ ਦੇ ਘਰ ਭੇਜ ਕੇ ਮਾਲਾ ਮੰਗਵਾਈ। ਚੰਦੂ ਨੂੰ ਗੁਰੂ ਜੀ ਦੇ ਹਵਾਲੇ ਕਰ ਦਿੱਤਾ ਅਤੇ ਭਾਈ ਬਿਧੀ ਚੰਦ ਜੀ ਤੇ ਭਾਈ ਜੇਠਾ ਜੀ ਨੇ ਚੰਦੂ ਨੂੰ ਢਾਹ ਕੇ ਨੱਕ ਵਿੱਚ ਨਕੇਲ ਪਾ ਕੇ ਗਲੀ ਗਲੀ ਫੇਰਿਆ। ਛੇਵੇਂ ਪਾਤਸ਼ਾਹ ਜੀ ਨੇ ਮੁਗਲ ਰਾਜ ਦੇ ਜ਼ੁਲਮਾਂ ਵਿਰੁੱਧ ਪਹਿਲੀ ਜੰਗ ਸੰਨ ਸੋਲਾਂ ਸੌ ਉਨੱਤੀ ਈਸਵੀ ਵਿੱਚ ਅੰਮ੍ਰਿਤਸਰ ਵਿੱਚ ਲੜੀ ਸੀ। ਭਾਈ ਜੇਠਾ ਜੀ ਨੇ ਪਹਿਲੀ ਅਤੇ ਦੂਸਰੀ ਜੰਗ ਵਿੱਚ ਆਪਣੀ ਸੂਰਬੀਰਤਾ ਦੇ ਜੌਹਰ ਵਿਖਾਏ। ਤੀਸਰੀ ਜੰਗ ਗੁਰੂ ਜੀ ਨੇ ਲਹਿਰਾ ਮਹਾਰਾਜ ਫੂਲ ਮਹਾਰਾਜ ਦੀ ਧਰਤੀ ਤੇ ਲੜੀ। ਲੜਾਈ ਦੇ ਮੈਦਾਨ ਵਿੱਚ ਕਮਰ ਬੇਗ ਦੇ ਮਾਰੇ ਜਾਣ ਮਗਰੋਂ ਕਾਸਿਮ ਬੇਗ ਲੜਾਈ ਦੇ ਮੈਦਾਨ ਵਿੱਚ ਆਇਆ। ਗੁਰੂ ਜੀ ਨੇ ਪੰਜ ਸੌ ਸਿੱਖਾਂ ਦਾ ਜਥਾ ਦੇ ਕੇ ਭਾਈ ਜੇਠਾ ਜੀ ਨੂੰ ਕਾਸਿਮ ਬੇਗ ਦਾ ਮੁਕਾਬਲਾ ਕਰਨ ਲਈ ਭੇਜਿਆ। ਉਸ ਸਮੇਂ ਭਾਈ ਜੇਠਾ ਜੀ ਦੀ ਉਮਰ ਸਤੱਤਰ ਸਾਲ ਦੀ ਸੀ। ਕਾਸਿਮ ਬੇਗ ਨੇ ਉਹਨਾਂ ਨੂੰ ਸੰਬੋਧਿਤ ਕੀਤਾ, ਓ ਬਜ਼ੁਰਗਾ, ਤੂੰ ਇਹ ਛੋਟੀ ਜਿਹੀ ਫੌਜ ਨਾਲ ਆਪਣੇ ਆਪ ਨੂੰ ਨਸ਼ਟ ਕਰਨ ਲਈ ਕਿਉਂ ਆ ਰਿਹਾ ਹੈ?
ਜਾ ਅਤੇ ਇਸ ਦੁਨੀਆ ਵਿੱਚ ਕੁਝ ਹੋਰ ਮੌਜਾਂ ਕਰ ਲੈ। ਭਾਈ ਜੇਠਾ ਜੀ ਨੇ ਉੱਤਰ ਦਿੱਤਾ, ਮੈਂ ਤਾਂ ਜੀਵਨ ਭੋਗ ਲਿਆ ਹੈ, ਪਰ ਤੂੰ ਅਜੇ ਬਹੁਤ ਛੋਟਾ ਹੈ। ਮੈਂ ਵੇਖ ਰਿਹਾ ਹਾਂ ਕਿ ਤੇਰੀਆਂ ਦਾੜ੍ਹੀ ਮੁੱਛਾਂ ਅਜੇ ਫੁੱਟ ਰਹੀਆਂ ਹਨ। ਤੂੰ ਜਾ ਕੇ ਦੁਨੀਆ ਦਾ ਰੌਣਕ ਮੇਲਾ ਵੇਖ ਲੈ। ਜੇ ਗੱਲ ਨਹੀਂ ਮੁੱਕਦੀ ਤਾਂ ਆਪਾਂ ਲੜਾਈ ਦੇ ਮੈਦਾਨ ਵਿੱਚ ਲੜ ਕੇ ਵੇਖ ਲਈਏ। ਲੜਾਈ ਦੇ ਮੈਦਾਨ ਵਿੱਚ ਤਲਵਾਰਾਂ ਤੇ ਤੀਰ ਕਮਾਨ ਚੱਲਣ ਲੱਗੇ। ਭਾਈ ਜੇਠਾ ਜੀ ਨੇ ਤੀਰ ਮਾਰ ਕੇ ਕਾਸਿਮ ਬੇਗ ਨੂੰ ਘੋੜੇ ਤੋਂ ਥੱਲੇ ਸੁੱਟ ਲਿਆ ਅਤੇ ਕਾਸਿਮ ਬੇਗ ਨੂੰ ਲੱਤਾਂ ਤੋਂ ਫੜ ਕੇ ਸਿਰ ਦੇ ਚਾਰੇ ਪਾਸੇ ਘੁਮਾਇਆ ਤੇ ਜ਼ੋਰ ਨਾਲ ਕਾਸਿਮ ਬੇਗ ਦਾ ਸਿਰ ਜ਼ਮੀਨ ਤੇ ਮਾਰਿਆ। ਕਾਸਿਮ ਬੇਗ ਤੁਰੰਤ ਮਰ ਗਿਆ। ਸੈਨਾਪਤੀ ਲਲਾ ਬੇਗ ਆਪਣੀ ਬਚੀ ਹੋਈ ਸੈਨਾ ਲੈ ਕੇ ਅੱਗੇ ਵਧਿਆ। ਹਸਨ ਖਾਂ ਨੇ ਗੁਰੂ ਜੀ ਨੂੰ ਸਲਾਹ ਦਿੱਤੀ ਕਿ ਭਾਈ ਜੇਠਾ ਜੀ ਦੀ ਮਦਦ ਵਾਸਤੇ ਹੋਰ ਸੈਨਾ ਭੇਜੀ ਜਾਵੇ। ਗੁਰੂ ਜੀ ਨੇ ਉੱਤਰ ਦਿੱਤਾ ਕਿ ਜੇਠਾ ਇੱਕ ਸ਼ੇਰ ਦੀ ਤਰ੍ਹਾਂ ਹੈ, ਆਪਣੇ ਦੁਸ਼ਮਣਾਂ ਨੂੰ ਖਤਮ ਕਰ ਦੇਵੇਗਾ। ਲੜਾਈ ਦੇ ਮੈਦਾਨ ਵਿੱਚ ਦੋਹਾਂ ਪਾਸਿਆਂ ਤੋਂ ਤੀਰਾਂ ਦੀ ਵਰਖਾ ਹੋਣ ਲੱਗ। ਪਹਿਲਾਂ ਲਲਾ ਬੇਗ ਨੇ ਬਰਛੇ ਦਾ ਵਾਰ ਕੀਤਾ, ਜਿਸ ਨੂੰ ਭਾਈ ਜੇਠਾ ਜੀ ਨੇ ਬਚਾ ਲਿਆ। ਇਸ ਤੋਂ ਬਾਅਦ ਲਲਾ ਬੇਗ ਨੇ ਤਲਵਾਰ ਖਿੱਚ ਲਈ ਅਤੇ ਭਾਈ ਜੇਠਾ ਜੀ ਨੇ ਪਹਿਲਾ ਵਾਰ ਝੱਲ ਲਿਆ। ਅਗਲਾ ਵਾਰ ਲਲਾ ਬੇਗ ਦਾ ਜ਼ਿਆਦਾ ਕਾਮਯਾਬ ਰਿਹਾ, ਜਿਸ ਕਰਕੇ ਭਾਈ ਜੇਠਾ ਜੀ ਜ਼ਖਮੀ ਹੋ ਕੇ ਜ਼ਮੀਨ ਤੇ ਡਿੱਗ ਪਏ ਅਤੇ ਵਾਹਿਗੁਰੂ ਵਾਹਿਗੁਰੂ ਉਚਾਰਦੇ ਹੋਏ ਸ਼ਹੀਦੀ ਪ੍ਰਾਪਤ ਕਰ ਗਏ। ਇਸ ਤੋਂ ਮਗਰੋਂ ਛੇਵੇਂ ਪਾਤਸ਼ਾਹ ਜੀ ਆਪ ਲੜਾਈ ਦੇ ਮੈਦਾਨ ਵਿੱਚ ਆਪਣੇ ਤੇਜ਼ ਘੋੜੇ ਤੇ ਸਵਾਰ ਹੋ ਕੇ ਪਹੁੰਚ ਗਏ। ਇੱਕ ਦੂਜੇ ਤੇ ਤੀਰਾਂ ਦੀ ਵਰਖਾ ਹੋ ਰਹੀ ਸੀ। ਗੁਰੂ ਜੀ ਨੇ ਨਿਸ਼ਾਨਾ ਬੰਨ੍ਹ ਕੇ ਲਲਾ ਬੇਗ ਦੇ ਘੋੜੇ ਤੇ ਵਾਰ ਕੀਤਾ, ਜਿਹੜਾ ਕਿ ਆਪਣੇ ਸਵਾਰ ਸਮੇਤ ਥੱਲੇ ਡਿੱਗ ਪਿਆ। ਗੁਰੂ ਜੀ ਘੋੜੇ ਤੋਂ ਥੱਲੇ ਉਤਰ ਆਏ। ਸੈਨਾਪਤੀ ਨੇ ਲੜਨਾ ਸ਼ੁਰੂ ਕੀਤਾ ਅਤੇ ਤਲਵਾਰ ਨਾਲ ਗੁਰੂ ਜੀ ਤੇ ਅਨੇਕਾਂ ਵਾਰ ਕੀਤੇ, ਜਿਹੜੇ ਕਿ ਸਾਰੇ ਗੁਰੂ ਜੀ ਨੇ ਬਚਾ ਲਏ। ਇਸ ਤੋਂ ਬਾਅਦ ਸੰਗਤ ਜੀ, ਗੁਰੂ ਜੀ ਨੇ ਪੂਰੀ ਤਾਕਤ ਨਾਲ ਲਲਾ ਬੇਗ ਤੇ ਅਜਿਹਾ ਵਾਰ ਕੀਤਾ, ਜਿਸ ਨਾਲ ਉਸ ਦਾ ਸਿਰ ਧੜ ਨਾਲੋਂ ਵੱਖਰਾ ਹੋ ਗਿਆ। ਪੰਦਰਾਂ ਮੱਘਰ ਸੰਨ ਸੋਲਾਂ ਸੌ ਇਕੱਤੀ ਈਸਵੀ ਦੀ ਅੱਧੀ ਰਾਤ ਨੂੰ ਸ਼ੁਰੂ ਹੋਈ ਲੜਾਈ ਸੋਲਾਂ ਮੱਘਰ ਸੋਲਾਂ ਸੌ ਇਕੱਤੀ ਈਸਵੀ ਨੂੰ ਸ਼ਾਮ ਛੇ ਵਜੇ ਮੁਗਲ ਫੌਜ ਦਾ ਖਾਤਮਾ ਕਰਕੇ ਖਤਮ ਹੋਈ। ਤੇ ਸੰਗਤ ਜੀ, ਇਸ ਲੜਾਈ ਵਿੱਚ ਗੁਰੂ ਜੀ ਦੇ ਬਾਰਾਂ ਸੌ ਸਿੱਖ ਤੇ ਇੱਕ ਜਰਨੈਲ ਭਾਈ ਜੇਠਾ ਜੀ ਦੀ ਸ਼ਹੀਦੀ ਦਾ ਜਾਮ ਪੀ ਗਏ। ਲੜਾਈ ਦੇ ਮੈਦਾਨ ਨੂੰ ਗੁਰੂ ਜੀ ਨੇ ਇੱਕ ਯਾਤਰਾ ਦਾ ਅਸਥਾਨ ਬਣਾ ਦਿੱਤਾ। ਹੁਣ ਇਸ ਨੂੰ ਗੁਰੂਸਰ ਜਾਂ ਗੁਰੂ ਦਾ ਸਰੋਵਰ ਕਿਹਾ ਜਾਂਦਾ ਹੈ। ਇਹ ਨਥਾਣਾ ਪਿੰਡ ਦੇ ਲਾਗੇ ਰਾਮਪੁਰਾ ਫੂਲ ਰੇਲਵੇ ਸਟੇਸ਼ਨ ਤੋਂ ਲਗਭਗ ਸੰਗਤ ਜੀ ਤਿੰਨ ਮੀਲ ਦੀ ਦੂਰੀ ਤੇ ਮੌਜੂਦ ਹੈ।
ਤੇ ਸੰਗਤ ਜੀ, ਜਿਵੇਂ ਕਿ ਤੁਹਾਨੂੰ ਆਪਾਂ ਦੱਸਿਆ ਹੀ ਸੀ ਵੀਡੀਓ ਦੇ ਸ਼ੁਰੂ ਵਿੱਚ ਕਿ ਆਪਾਂ ਇਸ ਵੀਡੀਓ ਵਿੱਚ ਭਾਈ ਜੇਠਾ ਜੀ ਦੇ ਜਨਮ ਸਥਾਨ ਅਤੇ ਉਹਨਾਂ ਦੇ ਪੁਰਾਤਨ ਘਰ ਅਤੇ ਤਪ ਅਸਥਾਨ ਦੇ ਦਰਸ਼ਨ ਕਰਾਂਗੇ ਤੇ ਨਾਲ ਨਾਲ ਤੁਹਾਡੇ ਨਾਲ ਸੰਗਤ ਜੀ ਭਾਈ ਜੇਠਾ ਜੀ ਦੇ ਇਤਿਹਾਸ ਦੀ ਸਾਂਝ ਪਾਵਾਂਗੇ। ਤੇ ਸੰਗਤ ਜੀ, ਹੁਣ ਜੋ ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸਾਹਿਬ ਦੇ, ਇਹ ਗੁਰਦੁਆਰਾ ਤਪ ਅਸਥਾਨ ਭਾਈ ਜੇਠਾ ਜੀ, ਜੋ ਕਿ ਪਿੰਡ ਸਿੱਧਵਾਂ ਦੇ ਬਾਹਰਵਾਰ ਸੰਗਤ ਜੀ ਮੌਜੂਦ ਹੈ, ਤੇ ਉਸ ਦੇ ਆਪਾਂ ਕਰ ਰਹੇ ਹਾਂ ਦਰਸ਼ਨ ਸੰਗਤ ਜੀ। ਤੇ ਵੀਡੀਓ ਸਾਡੀ ਵਧੀਆ ਲੱਗੇ ਤਾਂ ਸੰਗਤ ਜੀ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਜੀ, ਤਾਂ ਜੋ ਸਾਰੇ ਹੀ ਇਸ ਸਥਾਨ ਬਾਰੇ ਤੇ ਭਾਈ ਜੇਠਾ ਜੀ ਦੇ ਇਤਿਹਾਸ ਬਾਰੇ ਜਾਣਕਾਰੀ ਲੈ ਸਕਣ। ਤੇ ਆਓ ਸੰਗਤ ਜੀ, ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਦਰਬਾਰ ਦੇ ਅੰਦਰ ਤੇ ਦਰਬਾਰ ਦੇ ਵੀ ਕਰਦੇ ਹਾਂ ਦਰਸ਼ਨ। ਤੇ ਸੰਗਤ ਜੀ, ਇਸ ਗੁਰਦੁਆਰਾ ਸਾਹਿਬ ਵਿੱਚ ਭੋਰਾ ਸਾਹਿਬ ਵੀ ਮੌਜੂਦ ਹੈ, ਜਿਸ ਸਥਾਨ ਉੱਪਰ ਭਾਈ ਜੇਠਾ ਜੀ ਤਪ ਕਰਿਆ ਕਰਦੇ ਸੀ, ਤੇ ਉੱਥੋਂ ਦੇ ਵੀ ਆਪਾਂ ਕਰਾਂਗੇ ਦਰਸ਼ਨ। ਤੇ ਆਓ ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਦਰਬਾਰ ਦੇ ਅੰਦਰ ਜੀ।
ਸੰਗਤ ਜੀ, ਹੁਣ ਆਪਾਂ ਦਰਬਾਰ ਦੇ ਦਰਸ਼ਨ ਕਰਕੇ ਤੇ ਭੋਰਾ ਸਾਹਿਬ ਦਰਸ਼ਨ ਕਰਕੇ ਆ ਗਏ ਹਾਂ ਬਾਹਰ। ਤੇ ਇੱਧਰ ਤੁਸੀਂ ਸੰਗਤ ਜੀ ਸਰੋਵਰ ਵੀ ਦੇਖ ਸਕਦੇ ਹੋ, ਦਰਸ਼ਨ ਕਰ ਸਕਦੇ ਹੋ, ਗੁਰਦੁਆਰਾ ਸਾਹਿਬ ਵਿੱਚ ਮੌਜੂਦ ਹੈ। ਤੇ ਗੁਰਦੁਆਰਾ ਸਾਹਿਬ ਵਿੱਚ ਸੇਵਾਵਾਂ ਵੀ ਬਹੁਤ ਜ਼ੋਰਾਂ ਤੇ ਚੱਲ ਰਹੀਆਂ ਨੇ, ਤੁਸੀਂ ਦੇਖ ਸਕਦੇ ਹੋ। ਤੇ ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ, ਜਿਸ ਵੀਡੀਓ ਵਿੱਚ ਆਪਾਂ ਭਾਈ ਜੇਠਾ ਜੀ ਸ਼ਹੀਦ, ਉਹਨਾਂ ਦੇ ਜਨਮ ਸਥਾਨ, ਉਹਨਾਂ ਦੇ ਪੁਰਾਤਨ ਘਰ ਅਤੇ ਉਹਨਾਂ ਦੇ ਤਪ ਅਸਥਾਨ ਦੇ ਦਰਸ਼ਨ ਕੀਤੇ ਆ ਤੇ ਨਾਲ ਹੀ ਤੁਹਾਨੂੰ ਕਰਵਾਏ। ਤੇ ਚੈਨਲ ਆਪਣੇ ਨੂੰ ਸੰਗਤ ਜੀ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਜੋ ਸਿੱਖ ਇਤਿਹਾਸ ਨਾਲ ਜੁੜੀਆਂ ਨਵੀਆਂ-ਨਵੀਆਂ ਵੀਡੀਓਜ਼ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਇੱਕ ਨਿੱਕਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਸਾਡੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਤੇ ਅੱਗੇ ਵੀ ਅਸੀਂ ਕਿਹੜੇ ਗੁਰਦੁਆਰਾ ਸਾਹਿਬ ਵਿੱਚ ਵੀਡੀਓ ਬਣਾਈਏ, ਉਹ ਵੀ ਤੁਸੀਂ ਆਪਣਾ ਕਮੈਂਟ ਕਰਕੇ ਦੱਸ ਸਕਦੇ ਹੋ ਤੇ ਅਸੀਂ ਅਗਲੀ ਵੀਡੀਓ ਉਸ ਗੁਰਦੁਆਰਾ ਸਾਹਿਬ ਵਿੱਚ ਜਾ ਕੇ ਵੀ ਇਤਿਹਾਸ ਸਮੇਤ ਤੁਹਾਨੂੰ ਦੱਸਾਂਗੇ, ਦਰਸ਼ਨ ਕਰਾਵਾਂਗੇ ਤੁਹਾਨੂੰ। ਤੇ ਇੱਧਰ ਸੰਗਤ ਜੀ ਤੁਸੀਂ ਜੰਡ ਨੇ ਬਹੁਤ ਪੁਰਾਣੇ, ਤੁਸੀਂ ਦਰਸ਼ਨ ਕਰ ਸਕਦੇ ਹੋ। ਇਹ ਬਿਲਕੁਲ ਸੰਗਤ ਜੀ ਜਦੋਂ ਤੁਸੀਂ ਪਿੰਡ ਸਿੱਧਵਾਂ ਦੇ ਵਿੱਚ ਜਾਓ ਤਾਂ ਪਿੰਡ ਐਂਟਰ ਹੁੰਦਿਆਂ ਹੀ ਜਨਮ ਸਥਾਨ ਆ ਭਾਈ ਜੇਠਾ ਜੀ ਦਾ ਤੇ ਪਿੰਡ ਦੇ ਵਿੱਚ ਪੁਰਾਤਨ ਘਰ ਆ ਤੇ ਪਿੰਡ ਦੇ ਬਾਹਰ-ਬਾਹਰ ਜਦੋਂ ਜਾਓਗੇ ਅੱਧਾ ਕਿਲੋਮੀਟਰ ਤੇ ਉੱਥੇ ਸੰਗਤ ਜੀ ਗੁਰਦੁਆਰਾ ਤਪ ਸਥਾਨ ਸੁਸ਼ੋਭਿਤ ਹੈ, ਜਿਸ ਦੇ ਆਪਾਂ ਹੁਣ ਕਰ ਰਹੇ ਹਾਂ ਦਰਸ਼ਨ ਤੁਹਾਡੇ ਸਾਹਮਣੇ। ਤੇ ਸੰਗਤ ਜੀ, ਇੱਕ ਹੋਰ ਇਸ ਗੁਰਦੁਆਰਾ ਸਾਹਿਬ ਦੀ ਖਾਸੀਅਤ ਆ ਕਿ ਜੋ ਇਸ ਗੁਰਦੁਆਰਾ ਸਾਹਿਬ ਦਾ ਗੁੰਮਟ ਆ ਉੱਪਰ ਵਾਲਾ, ਉਹ ਘੁੰਮਦਾ ਵੀ ਆ। ਤੇ ਅਸੀਂ ਵੀ ਜਦੋਂ ਦਰਸ਼ਨ ਕਰਨ ਲਈ ਆਏ ਸਾਨੂੰ ਪਤਾ ਨਹੀਂ ਸੀ, ਪਰ ਜੋ ਇੱਥੇ ਸਿੰਘ ਸੇਵਾ ਕਰ ਰਹੇ ਸੀ ਤੇ ਉਹਨਾਂ ਨੇ ਕਿਹਾ ਕਿ ਅਸੀਂ ਗੁੰਮਟ ਛੱਡੀਏ, ਇਹ ਘੁੰਮਦਾ ਵੀ ਆ। ਤਾਂ ਸੰਗਤ ਜੀ ਵੇਖਿਆ, ਤੁਹਾਨੂੰ ਵੀ ਆਪਾਂ ਉਸ ਚੀਜ਼ ਦਾ ਦਿਖਾਉਣੇ ਆ, ਦਰਸ਼ਨ ਕਰਵਾਉਣੇ ਆ ਤੁਹਾਨੂੰ ਗੁੰਮਟ ਦਿਖਾਉਂਦਾ ਹੋਇਆ। ਇਹ ਸੰਗਤ ਜੀ ਪੁਰਾਤਨ ਜੰਡ, ਤੁਸੀਂ ਦਰਸ਼ਨ ਕਰ ਸਕਦੇ ਹੋ ਉਹਨਾਂ ਦੇ। ਇਹ ਸੰਗਤ ਜੀ ਗੁੰਮਟ ਜੋ ਕਿ ਘੁੰਮਦਾ ਵੀ ਆ, ਹੁਣੇ ਤੁਸੀਂ ਵੀਡੀਓ ਦੇ ਵਿੱਚ ਦੇਖੋਗੇ। ਇਹ ਤੁਸੀਂ ਦੇਖ ਸਕਦੇ ਸੰਗਤ ਜੀ, ਉੱਪਰ ਵਾਲਾ ਜਿਹੜਾ ਗੁੰਮਟ ਆ ਉਹ ਘੁੰਮ ਰਿਹਾ ਆ। ਇਹ ਗੁਰਦੁਆਰਾ ਸਾਹਿਬ ਪਿੰਡ ਸਿੱਧਵਾਂ ਦੇ ਵਿੱਚ ਮੌਜੂਦ ਆ ਸੰਗਤ ਜੀ, ਜ਼ਿਲ੍ਹਾ ਤਰਨ।